ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਸੋਨੂ ਨਾਂ ਦਾ ਮੁਲਜ਼ਮ ਹੈ, ਜਿਸ ਤੇ ਇੱਕ ਬੱਚੀ ਨਾਲ ਦੁਸ਼ਕਰਮ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਤੇ ਲੁਧਿਆਣਾ ਪੁਲਿਸ ਵੱਲੋਂ ਥਾਣਾ ਢਾਬਾ ਵਿਖੇ ਮਾਮਲਾ ਵੀ ਦਰਜ ਕੀਤਾ ਗਿਆ, ਜਿਸ ਦੇ ਲਈ ਪੁਲਿਸ ਨੇ ਦੋ ਲੱਖ ਰੁਪਏ ਤੱਕ ਦਾ ਇਨਾਮ ਵੀ ਰੱਖਿਆ ਹੋਇਆ ਹੈ। ਜੇਕਰ ਕੋਈ ਵਿਅਕਤੀ ਇਸ ਮੁਲਜ਼ਮ ਦੀ ਸੂਚਨਾ ਦਿੰਦਾ ਹੈ ਤਾਂ ਉਸ ਨੂੰ ਪੁਲਿਸ ਵੱਲੋਂ ਦੋ ਲੱਖ ਰੁਪਏ ਦੇਣ ਦਾ ਦਾਅਵਾ ਕੀਤਾ ਗਿਆ। ਪਰ ਉੱਥੇ ਹੀ ਕਈ ਨਿਊਜ਼ ਚੈਨਲਾਂ ਵੱਲੋਂ ਇਸ ਮੁਲਜ਼ਮ ਦੀ ਨੇਪਾਲ ਬਾਰਡਰ ਤੋਂ ਗ੍ਰਿਫਤਾਰੀ ਨੂੰ ਲੈ ਕੇ ਖਬਰਾਂ ਨਸ਼ਰ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਬਾਬਤ ਗੱਲਬਾਤ ਕਰਦੇ ਹੋਏ ਲੁਧਿਆਣਾ ਪੁਲਿਸ ਦੇ ਇੱਕ ਅਧਿਕਾਰੀ ਜਰਨੈਲ ਸਿੰਘ ਹੋਰਾਂ ਨੇ ਇਹਨਾਂ ਖਬਰਾਂ ਦਾ ਖੰਡਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਖਬਰਾਂ ਫੇਕ ਨੇ ਤੇ ਫਿਰ ਅਸਲ ਸੱਚਾਈ ਕੀ ਹੈ, ਉਹ ਸੁਣੋ ਪੁਲਿਸ ਅਧਿਕਾਰੀ ਦੇ ਜ਼ੁਬਾਨੀ।
ਅ, ਸਰ, ਇੱਕ ਦੱਸਿਆ ਜਾ ਰਿਹਾ ਨੇਪਾਲ ਬਾਰਡਰ ਤੋਂ ਜਿਹੜਾ ਰ- ਰੇਪ ਦਾ ਆਰੋਪੀ ਹੈਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜਿੱਥੇ ਦੋ ਲੱਖ ਰੁਪਏ ਜੁਰਮਾਨਾ ਵੀ ਰੱਖਿਆ ਸੀ।
ਇੱਕ ਮੁਕੱਦਮਾ ਇੱਕ ਸੌ ਦਸ ਨੰਬਰ ਮਿਤੀ ਉਨੱਤੀ ਬਾਰਾਂ ਤੇਈ ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ ਚਾਰ ਸਾਢੇ ਚਾਰ ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਤਵ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ, ਜਿਸ ਦੇ ਸਬੰਧ ਵਿੱਚ ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ।
ਹਾਂਜੀ।
ਜੀ
ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਜੀ
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ ਉਨੱਤੀ ਬਾਰਾਂ ਤੇਈ ਦਾ ਜੀ।
ਜੀ।
ਅੱਛਾ ਜੀ।
ਹਾਂਜੀ, ਇੱਕ
ਇਹਦੇ 'ਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ ਹੈ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਕਹਿਣ ਦਾ ਮਤਲਬ ਹੈ ਅਰੈਸਟ ਨਹੀਂ ਹੋਇਆ?
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ।
ਤੇ ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਕੀ ਲੱਗਦਾ ਫੜ ਲਿਆ ਗਿਆ?
ਹਾਂ, ਉਹ ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ।
ਜੀ।
ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਸਾਨੂੰ ਦਿੱਤੀ ਹੈ।
ਹਾਲੇ ਨਹੀਂ ਫੜਿਆ ਗਿਆ?
ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਜਿਹੜੀਆਂ ਅਖਬਾਰਾਂ 'ਚ, ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਫੇਕ ਹੈ ਜੀ।
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ ਇਸ ਸੰਬੰਧੀ। ਇੱਕ ਮੁਕੱਦਮਾ ਇੱਕ ਸੌ ਦਸ ਨੰਬਰ ਮਿਤੀ ਉਨੱਤੀ ਬਾਰਾਂ ਤੇਈ ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ ਚਾਰ ਸਾਢੇ ਚਾਰ ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਤਵ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ, ਜਿਸ ਦੇ ਸਬੰਧ ਵਿੱਚ ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ।
ਹੂੰ। ਹਾਂਜੀ।
ਜੀ
ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਜੀ
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ ਉਨੱਤੀ ਬਾਰਾਂ ਤੇਈ ਦਾ ਜੀ।
ਜੀ।
ਅੱਛਾ ਜੀ।
ਹਾਂਜੀ, ਇੱਕ
ਇਹਦੇ 'ਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ ਹੈ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਕਹਿਣ ਦਾ ਮਤਲਬ ਹੈ ਅਰੈਸਟ ਨਹੀਂ
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ ਨੇ।
ਤੇ ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਕੀ ਲੱਗਦਾ ਫੜ ਲਿਆ ਗਿਆ?
ਹਾਂ, ਉਹ- ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ, ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਸਾਨੂੰ ਦਿੱਤੀ ਹੈ।
ਜੀ। ਹਾਲੇ ਨਹੀਂ ਫੜਿਆ ਗਿਆ?
ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਜਿਹੜੀਆਂ ਅਖਬਾਰਾਂ 'ਚ, ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ ਇਸ ਸੰਬੰਧੀ।
ਮੁਲਜ਼ਮ ਦੀ ਗ੍ਰਿਫਤਾਰੀ ਦਾ ਖੰਡਨ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕਰਕੇ ਮੁਲਜ਼ਮ ਦੀ ਭਾਲ ਲਈ ਛਾਪੇਮਾਰੀ ਤੇ ਭੇਜ ਦਿੱਤੀਆਂ ਗਈਆਂ ਹਨ। ਜਦੋਂ ਵੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਸਭ ਤੋਂ ਪਹਿਲਾਂ ਮੀਡੀਆ ਨੂੰ ਸੂਚਨਾ ਦਿੱਤੀ ਜਾਵੇਗੀ। ਪੁਲਿਸ ਦਾ ਇਹ ਬਿਆਨ ਸਾਹਮਣੇ ਆਇਆ ਹੈ, ਪਰ ਦੂਜੇ ਪਾਸੇ ਭਰੋਸੇਯੋਗ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਜ਼ਮ ਦੇ ਬਹੁਤ ਹੀ ਕਰੀਬ ਹੈ, ਯਾਨੀ ਕਿ ਬਹੁਤ ਹੀ ਨੇੜੇ ਹੈ, ਉਸ ਨੂੰ ਜਲਦ ਹੀ ਗ੍ਰਿਫਤਾਰ ਕਰਨ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਪਰ ਉੱਥੇ ਹੀ ਕਈ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਪੁਲਿਸ ਵੱਲੋਂ ਸ਼ਾਇਦ ਕਿਸੇ ਕਾਰਨਾਂ ਕਰਕੇ ਦੱਸਿਆ ਨਹੀਂ ਜਾ ਰਿਹਾ। ਪਰ ਇਹ ਕਿਆਸ ਲਗਾਏ ਜਾ ਰਹੇ ਹਨ ਕਿ ਆਉਣ ਵਾਲੇ ਕੱਲ੍ਹ ਤੱਕ ਤਸਵੀਰ ਸਾਫ਼ ਹੋ ਸਕਦੀ ਹੈ। ਬਾਕੀ ਆਉਣ ਵਾਲਾ ਕੱਲ੍ਹ ਹੀ ਤੈਅ ਕਰੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।